ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਬਣਾਉਂਦੇ ਆ ਜੀ ਡਿਜਾਇਨ ਆਪਾਂ। ਆਪਾਂ ਇੱਕੀ ਕੁੰਡੇ ਲਏ ਨੇ ਸਿਲਾਈ ਤੇ। ਇੱਕ ਕੁੰਡਾ ਉਤਾਰਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ ਸਿਲਾਈ ਆਪਾਂ ਪੁੱਠੀ ਬਣਾ ਲਈ ਸੀ ਆਪਾਂ ਨੇ, ਸਿੱਧੀ ਸਿਲਾਈ ਤੋਂ ਡਿਜ਼ਾਈਨ ਬਣਾਉਣੇ ਆ ਜੀ ਆਪਾਂ। ਇੱਕ, ਦੋ, ਤਿੰਨ, ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਧਾਗਾ ਪਿੱਛੇ ਕਰਕੇ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ। ਇੱਕ, ਦੋ, ਤਿੰਨ। ਧਾਗਾ ਪਿੱਛੇ ਕਰਕੇ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ। ਹੁਣ ਪੁੱਠੀ ਸਿਲਾਈ ਬਣਾਵਾਂਗੇ ਜੀ ਆਪਾਂ। ਇੱਕ ਕੁੰਡਾ ਉਤਾਰ ਲਿਆ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇਹ ਸੋਰੀ, ਪੁੱਠੇ ਬੁਣੇ ਜਾਣਗੇ ਜੀ ਪਹਿਲਾਂ ਕੁੰਡੇ ਸਿਰੇ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਚਾਰ, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਆਪਾਂ ਸਿੱਧੀ ਸਿਲਾਈ ਬਣਾਵਾਂਗੇ ਜੀ। ਫਿਰ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਇੱਕ ਕੁੰਡਾ ਉਤਾਰ ਲਿਆ ਸੀ ਆਪਾਂ, ਤਿੰਨ ਹੋ ਗਏ ਜੀ। ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ।
ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਹੁਣ ਆਪਾਂ ਪੁੱਠੀ ਸਿਲਾਈ ਬਣਾਵਾਂਗੇ ਜੀ, ਪੁੱਠੇ ਕੁੰਡਿਆਂ ਦੇ ਪੁੱਠੇ ਬਣਨਗੇ ਜੀ, ਸਿੱਧੇ ਕੁੰਡਿਆਂ ਤੇ ਸਿੱਧੇ ਬਣਨਗੇ। ਤਿੰਨ ਕੁੰਡੇ ਸਿੱਧੇ ਜੀ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਤਿੰਨ ਕੁੰਡੇ ਸਿੱਧੇ ਬੁਣਾਂਗੇ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਸਿਲਾਈ ਆਪਣੀ ਹੋਰ ਬਣਨੀ ਹੈ ਜੀ, ਪੁੱਠੀ ਸਿੱਧੀ, ਪੁੱਠਿਆਂ ਦੇ ਪੁੱਠੇ, ਸਿੱਧਿਆਂ ਦੇ ਸਿੱਧੇ ਜੀ। ਇਹ ਆਪਣੀ ਛੇ ਸਿਲਾਈਆਂ ਬਣਨਗੀਆਂ ਜੀ। ਤਿੰਨ ਕੁੰਡੇ ਪੁੱਠੇ ਜੀ, ਤਿੰਨ ਕੁੰਡੇ ਸਿੱਧੇ ਜੀ। ਤਿੰਨ ਕੁੰਡੇ ਸਿੱਧੇ ਜੀ, ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਪੁੱਠੀ ਸਿਲਾਈ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਤਿੰਨ ਕੁੰਡੇ ਸਿੱਧੇ ਬੁਣ ਲਏ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਫਿਰ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਇਹ ਛੇ ਸਿਲਾਈਆਂ ਬਣ ਗਈਆਂ ਜੀ ਆਪਣੀਆਂ, ਤਿੰਨ ਪੁੱਠੇ ਤਿੰਨ ਸਿੱਧੇ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਆਪਾਂ ਧਾਗਾ ਅੱਗੇ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਆਪਾਂ ਜਾਲੀ ਪਾਵਾਂਗੇ ਜੀ।
ਧਾਗਾ ਅੱਗੇ ਕਰਕੇ ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਹੁਣ ਆਪਾਂ ਇਹ ਕੁੰਡਾ ਨਾ ਅੱਗੇ ਲੈ ਕੇ ਆਵਾਂਗੇ ਜੀ, ਇਹ ਵਾਲਾ ਕੁੰਡਾ ਆਪਾਂ ਪਿੱਛੇ ਲੈ ਕੇ ਜਾਵਾਂਗੇ ਜੀ। ਇਹ ਦੋਨੇ ਕੁੰਡਿਆਂ ਨੂੰ ਪਲਟ ਕੇ ਪਾ ਦਾਂਗੇ ਜੀ ਆਪਾਂ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਜਾਲੀ ਪਾਵਾਂਗੇ ਜੀ ਆਪਾਂ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਇੱਕ ਜਾਲੀ ਪਾਵਾਂਗੇ ਆਪਾਂ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਕੇ ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਫਿਰ ਆਪਾਂ ਇਹ ਕੁੰਡਾ ਜੀ ਪਲਟ ਕੇ ਪਾਵਾਂਗੇ ਜੀ, ਕੁੰਡਿਆਂ ਦਾ ਇੱਕ ਬਣਾਵਾਂਗੇ। ਧਾਗਾ ਅੱਗੇ ਕਰਕੇ ਇੱਕ ਜਾਲੀ ਪਾਵਾਂਗੇ ਜੀ ਆਪਾਂ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਇੱਕ ਜਾਲੀ ਪਾਵਾਂਗੇ ਜਾਂ ਕੁੰਡਾ ਪਲਟ ਕੇ ਪਾਵਾਂਗੇ ਆਪਾਂ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਆਪਾਂ ਇਹ ਕੁੰਡਾ ਅੱਗੇ ਲੈ ਕੇ ਆਵਾਂਗੇ ਜੀ, ਇਹ ਕੁੰਡਾ ਪਿੱਛੇ ਲੈ ਕੇ ਜਾਵਾਂਗੇ ਜੀ। ਆਪਾਂ ਪਲਟ ਕੇ ਪਾਵਾਂਗੇ ਜੀ ਕੁੰਡੇ ਨੂੰ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਜਾਲੀ ਪਾਵਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ। ਹੁਣ ਆਪਾਂ ਪੁੱਠੀ ਸਿਲਾਈ ਬਣਾਵਾਂਗੇ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ, ਦੋ, ਤਿੰਨ, ਤਿੰਨ ਕੁੰਡੇ ਆਪਾਂ ਬੁਣ ਲਏ, ਇੱਕ ਸਾਈਡ ਵਾਲੇ ਚਾਰ ਕੁੰਡੇ ਹੋ ਗਏ ਜੀ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਧਾਗਾ ਅੱਗੇ ਲਿਆ ਕੇ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਪੁੱਠੇ ਬੁਣ ਲਏ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਪੁੱਠੇ ਬਣਾ ਲਏ ਜੀ ਆਪਾਂ ਨੇ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਧਾਗਾ ਅੱਗੇ ਲਿਆਵਾਂਗੇ ਜੀ, ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਸਿੱਧੇ ਪਾਸੇ ਆ ਗਏ, ਇੱਕ ਕੁੰਡਾ ਉਤਾਰ ਲਿਆ ਜੀ। ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਲਿਆਵਾਂਗੇ ਜੀ। ਹੁਣ ਆਪਾਂ ਇਹ ਸੈਂਟਰ ਵਾਲਾ ਕੁੰਡਾ ਆਪਾਂ ਸਾਈਡ ਤੇ ਲੈ ਕੇ ਜਾਵਾਂਗੇ ਜੀ, ਕੁੰਡਾ ਪਲਟ ਕੇ ਪਾਵਾਂਗੇ ਆਪਾਂ ਇਹ। ਆਪਾਂ ਤਿੰਨ ਕੁੰਡਿਆਂ ਨੂੰ ਇਕੱਠੇ ਬੁਣਾਂਗੇ।
ਧਾਗਾ ਅੱਗੇ ਕਰਕੇ ਇੱਕ ਆਪਾਂ ਜਾਲੀ ਪਾਵਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਇੱਕ, ਦੋ, ਦੋ ਕੁੰਡੇ ਹੋਰ ਸਿੱਧੇ ਬੁਣ ਲਏ, ਧਾਗਾ ਅੱਗੇ ਲੈ ਕੇ ਆਵਾਂਗੇ ਜੀ। ਫਿਰ ਆਪਾਂ ਜਿਹੜਾ ਇਹ ਸੈਂਟਰ ਵਾਲਾ ਵਿਚਕਾਰਲਾ ਕੁੰਡਾ ਜੀ, ਇਹਨੂੰ ਆਪਾਂ ਅੱਗੇ ਲੈ ਕੇ ਆਵਾਂਗੇ ਜੀ। ਹੁਣ ਇੱਕ ਜਾਲੀ ਪਾਵਾਂਗੇ ਆਪਾਂ ਉਰੇ, ਇੱਕ ਕੁੰਡਾ, ਇਹ ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਇੱਕ, ਦੋ, ਦੋ ਕੁੰਡੇ ਹੋਰ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਲੈ ਕੇ ਆਵਾਂਗੇ ਜੀ ਆਪਾਂ, ਕੁੰਡਾ ਪਲਟ ਕੇ ਪਾਵਾਂਗੇ ਜੀ। ਸੋਰੀ, ਆਪਾਂ ਇਹ ਵਿਚਕਾਰਲਾ ਕੁੰਡਾ ਆਪਾਂ ਅੱਗੇ ਲਿਆਵਾਂਗੇ ਜੀ, ਇਹ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ ਜੀ। ਹੁਣ ਆਪਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਜਾਲੀ ਪਾਵਾਂਗੇ ਜੀ। ਧਾਗਾ ਅੱਗੇ ਕਰਕੇ ਆਪਾਂ ਇੱਕ ਜਾਲੀ ਪਾਵਾਂਗੇ ਜੀ। ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬੁਣ ਲਏ ਜੀ। ਹੁਣ ਆਪਾਂ ਪੁੱਠੀ ਸਿਲਾਈ ਤੇ, ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਬਣੂਗੀ। ਪੁੱਠੀ ਸਿਲਾਈ ਆਪਾਂ ਸਾਰੀ ਪੁੱਠੀ ਬਣਾਵਾਂਗੇ ਜੀ। ਹਾਂਜੀ, ਸਾਰੀ ਸਿਲਾਈ ਆਪਣੀ ਪੁੱਠੀ ਬਣ ਗਈ ਜੀ। ਹੁਣ ਆਪਾਂ ਸਿੱਧੀ ਸਿਲਾਈ ਤੇ ਆ ਗਏ। ਹੁਣ ਸਿੱਧੀ ਸਿਲਾਈ ਆਪਣੀ ਸਾਰੀ ਸਿੱਧੀ ਬਣੂਗੀ। ਸਾਰੇ ਕੁੰਡੇ ਸਿੱਧੇ ਬੁਣਾਂਗੇ ਜੀ ਆਪਾਂ। ਹਾਂਜੀ, ਸਾਰੀ ਸਿਲਾਈ ਆਪਣੀ ਸਿੱਧੀ ਬਣ ਗਈ ਜੀ। ਹੁਣ ਫਿਰ ਆਪਾਂ ਪੁੱਠੀ ਸਿਲਾਈ ਤੇ ਆ ਗਏ ਜੀ। ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਬਣਨੀ ਹੈ ਜੀ।
ਲਓ ਜੀ, ਸਾਰੀ ਸਿਲਾਈ ਆਪਣੀ ਪੁੱਠੀ ਬਣ ਗਈ। ਹੁਣ ਆਪਾਂ ਸਿੱਧੀ ਸਿਲਾਈ ਤੇ ਇੱਕ ਕੁੰਡਾ ਉਤਾਰ ਲਿਆ ਜੀ। ਪਹਿਲਾਂ ਉਹਦੇ ਸਿੱਧੇ ਬਣਾਏ ਸੀ ਆਪਾਂ ਨੇ ਸਾਈਡ ਤੇ, ਹੁਣ ਉਹਦੇ ਪੁੱਠੇ ਬਣਨਗੇ ਜੀ ਆਪਣੇ ਕੁੰਡੇ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਹੁਣ ਆਪਣੇ ਤਿੰਨ ਕੁੰਡੇ ਸਿੱਧੇ ਬਣਨਗੇ ਜੀ, ਇੱਕ, ਦੋ, ਤਿੰਨ। ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਦੁਬਾਰੇ ਡਿਜਾਇਨ ਸ਼ੁਰੂ ਹੋ ਗਿਆ ਜੀ ਆਪਣਾ। ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਤਿੰਨ, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਸਾਈਡ ਤੇ ਆਪਣੇ ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ। ਆਪਾਂ ਪੁੱਠੀ ਸਿਲਾਈ ਤੇ ਇੱਕ ਕੁੰਡਾ ਉਤਾਰ ਲਿਆ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਛੇ ਸਿਲਾਈਆਂ ਬਣਨਗੀਆਂ ਜੀ ਆਪਣੀਆਂ, ਤਿੰਨ ਪੁੱਠੇ ਤਿੰਨ ਸਿੱਧੇ। ਦਿਖਾਣੇ ਆ ਜੀ ਤੁਹਾਨੂੰ ਅੱਗੇ ਫਿਰ। ਹਾਂਜੀ, ਆਪਾਂ ਨੇ ਛੇ ਸਿਲਾਈਆਂ ਬਣਾ ਲਈਆਂ ਜੀ। ਹੁਣ ਆਪਣਾ ਡਿਜਾਇਨ ਦੁਬਾਰੇ ਸ਼ੁਰੂ ਹੋਊਗਾ ਜੀ। ਪਹਿਲਾਂ ਇੱਧਰੋਂ ਸਾਈਡ ਤੋਂ ਆਏ ਸੀ ਜੀ, ਹੁਣ ਇੱਥੋਂ ਆਉਣਾ ਜੀ ਵਿਚਕਾਰੋਂ ਕੁੰਡੇ ਦੇ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ। ਹੁਣ ਧਾਗਾ ਪਿੱਛੇ ਕਰਕੇ ਆਪਾਂ ਕੁੰਡਿਆਂ ਨੂੰ ਪਲਟ ਕੇ ਪਾਵਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ।
ਧਾਗਾ ਅੱਗੇ ਕਰਕੇ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ। ਫਿਰ ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਕੁੰਡੇ ਨੂੰ ਆਪਾਂ ਪਲਟ ਕੇ ਪਾਵਾਂਗੇ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ, ਇੱਕ ਆਪਾਂ ਜਾਲੀ ਪਾਵਾਂਗੇ। ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ। ਫਿਰ ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਕੇ ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਹੁਣ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ। ਫਿਰ ਧਾਗਾ ਅੱਗੇ ਲੈ ਕੇ ਆਵਾਂਗੇ, ਕੁੰਡਾ ਪਲਟ ਕੇ ਪਾਵਾਂਗੇ। ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ। ਹੁਣ ਆਪਾਂ ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਪੁੱਠੇ ਬੁਣ ਲਏ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਇੱਕ, ਦੋ, ਤਿੰਨ, ਚਾਰ, ਪੰਜ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਪੁੱਠੇ ਬੁਣ ਲਏ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਹੁਣ ਆਪਾਂ ਸਿੱਧੀ ਸਿਲਾਈ ਤੇ ਆ ਗਏ ਜੀ, ਇੱਕ ਕੁੰਡਾ ਉਤਾਰ ਲਿਆ ਜੀ। ਹੁਣ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਜਾਲੀ ਪਾਵਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਇੱਕ, ਦੋ, ਦੋ ਕੁੰਡੇ ਸਿੱਧੇ ਹੋਰ ਬੁਣ ਲਏ ਜੀ। ਧਾਗਾ ਅੱਗੇ ਕਰਕੇ ਹੁਣ ਆਪਾਂ ਜਿਹੜਾ ਸੈਂਟਰ ਵਾਲਾ ਕੁੰਡਾ ਇਹਨੂੰ ਅੱਗੇ ਲੈ ਕੇ ਆਵਾਂਗੇ ਜੀ। ਪਲਟ ਕੇ ਪਾ ਲਾਂਗੇ ਆਪਾਂ ਦੋ, ਇੱਕ ਕੁੰਡਾ, ਇਹ ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ, ਇੱਕ ਜਾਲੀ ਪਾ ਦਾਂਗੇ। ਫਿਰ ਧਾਗਾ ਅੱਗੇ ਕਰਕੇ ਇੱਕ ਜਾਲੀ ਪਾਵਾਂਗੇ ਜੀ। ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬੁਣ ਲਏ, ਧਾਗਾ ਅੱਗੇ ਲੈ ਕੇ ਆਵਾਂਗੇ ਜੀ। ਫਿਰ ਆਪਾਂ ਇਹ ਕੁੰਡਾ ਪਲਟ ਕੇ ਪਾਵਾਂਗੇ ਜੀ।
ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਜਾਲੀ ਪਾਵਾਂਗੇ ਜੀ। ਇੱਕ, ਦੋ, ਤਿੰਨ। ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ। ਹੁਣ ਆਪਣੀ ਪੁੱਠੀ ਬਣੂਗੀ ਜੀ ਸਾਰੀ ਸਿਲਾਈ। ਹਾਂਜੀ, ਸਾਰੀ ਸਿਲਾਈ ਆਪਣੇ ਪੁੱਠੀ ਬਣਾ ਲਈ। ਫਿਰ ਆਪਣੀ ਸਿੱਧੀ ਬਣੂਗੀ ਸਿਲਾਈ, ਫਿਰ ਇੱਕ ਪੁੱਠੀ ਬਣੂਗੀ ਜੀ। ਫਿਰ ਉਸ ਤੋਂ ਬਾਅਦ ਆਪਣਾ ਇਹ ਡਿਜਾਇਨ ਸ਼ੁਰੂ ਹੋ ਜੂਗਾ। ਤਿੰਨ ਕੁੰਡੇ ਪੁੱਠੇ, ਤਿੰਨ ਸਿੱਧੇ ਜੀ। ਇਹ ਸਿਰਫ ਦੋ ਹੀ ਸਿਲਾਈਆਂ ਦਾ ਡਿਜਾਇਨ ਪੈਂਦਾ ਜੀ, ਬਾਕੀ ਇੱਧਰੋਂ ਆਪਣੀ ਪੁੱਠਿਆਂ ਦੇ ਪੁੱਠੇ ਆ ਜਾਂਦੇ ਨੇ ਜੀ, ਸਿੱਧਿਆਂ ਦੇ ਸਿੱਧੇ ਆ ਜਾਂਦੇ ਨੇ ਜੀ। ਚਾਰ ਸਿਲਾਈਆਂ 'ਚ ਬਣ ਜਾਂਦਾ ਜੀ ਡਿਜਾਇਨ ਇਹ। ਦੇਖੋ ਜੀ, ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਡਿਜਾਇਨ। ਅੱਗੇ ਬਣਾਵਾਂਗੇ ਆਪਾਂ ਜ਼ਿਆਦਾ, ਇੱਦਾਂ ਬਣੀ ਜਾਊਗਾ ਜੀ ਅੱਗੇ ਹੋਰ ਹੋਰ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਬਣਾਓ ਜੀ ਫਿਰ ਡਿਜ਼ਾਈਨ ਤੁਸੀਂ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।